ਲਓ ਜੀ, ਬੇਟੇ ਨੂੰ ਅਜੇ ਸਵਾਇਆ ਹੀ ਆ ਤੇ ਝੱਟ ਉੱਠ ਵੀ ਗਿਆ ਉਸੇ ਵੇਲੇ। ਤੇ ਮੈਂ ਕਿਹਾ ਚੱਲ ਨਾ ਨਾਸ਼ਤਾ ਬਣਾ ਲੈਣੀ, ਉਹਦੇ ਸੁੱਤੇ ਸੁੱਤੇ ਭਰਨਾ ਹੀ, ਉਹਨੇ ਨਹੀਂ ਬਣਾਉਣ ਦਿੱਤਾ ਨਾਸ਼ਤਾ। ਫਿਰ ਮੈਂ ਹਾਰ ਕੇ ਮੰਮੀ ਨੂੰ ਫੜਾਇਆ ਵਾ ਤੇ ਮੈਂ ਲੱਗ ਗਈ ਨਾਸ਼ਤਾ ਬਣਾਉਣ। ਅੱਜ ਬਣ ਰਿਹਾ ਜੀ ਚਿੱਲਾ ਵੇਸਣ ਦਾ। ਵੇਸਣ ਤੇ ਸੂਜੀ ਤੇ ਦਹੀਂ ਵਗੈਰਾ ਹਨਾ ਪਾ ਲੈਂਦੀ ਮੈਂ ਵਿੱਚ ਤੇ ਫਿਰ ਨਾਸ਼ਤਾ ਬਣਾ ਲੈਂਦੀ ਹਾਂ। ਲਓ ਜੀ, ਅੱਜ ਕੱਲ੍ਹ ਆਪਣਾ ਨਾ ਗੈਸ ਦਾ ਥੋੜ੍ਹਾ ਖਰਚਾ ਜਿਹੜਾ ਘੱਟ ਕਰਤਾ। ਮੈਂ ਕਿਹਾ ਚੱਲ ਨਾ ਹੁਣ ਇੰਡਕਸ਼ਨ ਦਾ ਥੋੜ੍ਹਾ ਜਿਹਾ ਫਾਇਦਾ ਲੈ ਲਈਏ ਨਾ, ਇੰਡਕਸ਼ਨ ਵਰਤ ਲੈਂਦੀ ਹਾਂ ਥੋੜ੍ਹਾ ਦੇਰ। ਤੇ ਰੋਟੀ ਵੀ ਇਹਦੇ ਵਿੱਚ ਨਾ ਬਹੁਤ ਵਧੀਆ ਪਾ ਬਣਦੀ ਆ ਵੇਖੋ ਨਾ, ਤੇ ਟਾਈਮ ਵੀ ਥੋੜ੍ਹਾ ਲੱਗਦਾ ਵਾ। ਛੱਤ ਧੋ ਕੇ ਆਈ ਸੀ, ਛੱਤ ਵੀ ਇੱਦਾਂ ਹੀ ਧੋ ਲਈ ਬਸ ਰੋਂਦਿਆਂ ਰੋਂਦਿਆਂ ਉਹਦੇ ਛੱਤ ਧੋਣੀ ਜ਼ਰੂਰੀ ਹੈ ਨਾ। ਤੇ ਫਿਰ ਆਣ ਕੇ ਉਹਨੂੰ ਨਿਊਮਲਾਈਜ਼ਰ ਕੀਤਾ, ਸਵਾਇਆ, ਬਟ ਉਹ ਨਹੀਂ ਸੁੱਤਾ ਹੈਗਾ ਕਿਉਂਕਿ ਜ਼ੁਕਾਮ ਇੰਨਾ ਜ਼ਿਆਦਾ ਵਾ ਤੇ ਉਹਦਾ ਸਾਹ ਹੀ ਨਹੀਂ ਨਿਕਲਦਾ ਪਿਆ ਉਹਦੇ ਕਰਕੇ ਨਾ। ਨਹੀਂ, ਨਮਿਸ਼ ਨੂੰ ਵੀ ਰਾਤੀ ਬਹੁਤ ਜ਼ਿਆਦਾ ਖਾਂਸੀ ਆਉਂਦੀ ਪਈ, ਪਰ ਫਿਰ ਵੀ ਉਹਨੂੰ ਸਕੂਲ ਜਿਹੜਾ ਉਹ ਭੇਜਿਆ ਨਾ, ਰੋਜ਼ ਰੋਜ਼ ਛੁੱਟੀਆਂ ਨਹੀਂ ਕਰਾਈਆਂ ਜਾਂਦੀਆਂ। ਦਵਾਈ ਵੀ ਲਿਆਂਦੀ ਪਰ ਫਰਕ ਨਹੀਂ ਪਿਆ ਹੈਗਾ ਉਹੋ ਜਿਹਾ ਹਾਲੇ। ਲਓ ਜੀ, ਪਹਿਲਾਂ ਮੈਂ ਨਾਸ਼ਤਾ ਬਣਾ ਲਾਂ ਹਨਾ, ਇੱਦਾਂ ਮੈਂ ਗੱਲਾਂ ਕਰਦੀ ਰਹੀ ਫਿਰ ਲੇਟ ਹੋ ਜਾਣਾ, ਕਿਉਂਕਿ ਬੱਚੇ ਦਾ ਵੀ ਪਤਾ ਨਹੀਂ ਕਿਹੜੇ ਵੇਲੇ ਹਨਾ ਰੋਣ ਲੱਗ ਜੇ ਉਹ। ਤੇ ਪਹਿਲਾਂ ਮੈਂ ਨਾਸ਼ਤਾ ਬਣਾ ਹੀ ਲਵਾਂ ਨਾ। ਧੁੱਪ ਤੇ ਬੜੀ ਵਧੀਆ ਲੱਗ ਗਈ ਆ। ਥੋੜ੍ਹੀ ਜਿਹੀ ਅੱਜ ਨਾ ਉਹਦੀ ਮੈਂ ਮਾਲਿਸ਼ ਕਰਦੀ ਆ, ਸ਼ਾਇਦ ਉਹਨੂੰ ਫਰਕ ਪੈ ਜੇ ਥੋੜ੍ਹਾ ਜਿਹਾ ਹਨਾ। ਇੱਦਾਂ ਪੁੜਪੁੜੀਆਂ 'ਚ ਤੇ ਇੱਦਾਂ ਲੱਤਾਂ ਵਗੈਰਾ 'ਤੇ ਨਾ ਮਾਲਿਸ਼ ਕਰਦੀ ਆ, ਫਿਰ ਭਾਵੇਂ ਫਰਕ ਪੈ ਜੇ ਥੋੜ੍ਹਾ ਜਿਹਾ। ਤੇ ਮੈਂ ਕਿਹਾ ਚੱਲ ਨਾ ਉਹਨੂੰ ਧੁੱਪੇ ਬਿਠਾਇਆ ਵਾ ਤੇ ਥੋੜ੍ਹੀ ਬਹੁਤੀ ਚਿੱਲਾ ਤੇ ਖਾ ਹੀ ਸਕਦਾ ਵੇਸਣ ਦਾ ਹਨਾ, ਉਹ ਚੰਗਾ ਹੁੰਦਾ। ਅੱਜ ਵੀ ਅੱਜ ਮੈਂ ਸੋਚਣ ਡਈ ਉਹਨੂੰ ਨਾ ਕੜਾਹ ਪ੍ਰਸ਼ਾਦ ਬਣਾ ਕੇ ਦੇਵਾਂ ਆਟੇ ਦਾ ਥੋੜ੍ਹਾ ਜਿਹਾ, ਸ਼ਾਇਦ ਫਰਕ ਪੈ ਜੇ ਉਹਨੂੰ ਹਨਾ, ਬਲਗਮ ਜੀ ਦਾ, ਬਲਗਮ ਬਹੁਤ ਜ਼ਿਆਦਾ ਆਉਂਦੀ ਆ। ਤੇ ਥੋੜ੍ਹੀ ਬਹੁਤੀ ਮਾਲਿਸ਼ ਕਰਦੀ ਹਾਂ ਉਹਦੀ, ਫਿਰ ਸਹੀ ਹੋਏਗਾ। ਮੈਂ ਨਾਸ਼ਤਾ ਬਣਾ ਲਾਂ ਪਹਿਲਾਂ। ਲਓ ਜੀ, ਮੇਰਾ ਨਾ ਨਹੁੰ ਟੁੱਟਾ ਪਿਆ ਪੈਰ ਦਾ, ਅੰਗੂਠੇ ਦਾ। ਮੇਰਾ ਇੰਨਾ ਟਾਈਮ ਨਹੀਂ ਲੱਗਣਾ ਕਿ ਮੈਂ ਉਹਨੂੰ ਕੱਟ ਲਵਾਂ ਨਾ, ਇੰਨਾ ਵੀ ਟਾਈਮ ਨਹੀਂ ਹੈਗਾ। ਹੁਣ ਮੈਂ ਨਾਸ਼ਤਾ ਬਣਾ ਕੇ ਆਈ ਹਾਂ ਤੇ ਹੁਣ ਉੱਪਰ ਗੰਨੂ ਨੂੰ ਵੇਖਣਾ ਜਾ ਕੇ ਹਨਾ, ਹਜੇ ਆਪੇ ਨਾਸ਼ਤਾ ਨਹੀਂ ਕੀਤਾ। ਤੇ ਇਹ ਚੀਜ਼ਾਂ ਜਿਹੜੀਆਂ ਨਾ ਰਾਤ ਦੀਆਂ ਥੱਲੇ ਡਿੱਗੀਆਂ ਪਈਆਂ, ਇੱਕ ਚੀਜ਼ ਨੂੰ ਹੱਥ ਲਾਉਂਦੇ ਆ ਉਹ ਸਾਰੀਆਂ ਥੱਲੇ ਆ ਜਾਂਦੀਆਂ। ਮੈਂ ਥੋੜ੍ਹੀਆਂ ਜਿਹੀਆਂ ਸੈਟਿੰਗ ਕਰਾਂ, ਬੱਚੇ ਕੋਈ ਨਾ ਕੋਈ ਫੜਦੇ ਆ ਤੇ ਉਹ ਨਾ ਸਾਰੀਆਂ ਚੀਜ਼ਾਂ ਥੱਲੇ ਆ ਜਾਂਦੀਆਂ ਫਿਰ। ਇਹ ਅਡਾਪਟਰ ਜੇ ਆ।
ਸਾਰੀ ਚੀਜ਼ਾਂ ਦੀ ਨਾ ਸੈਟਿੰਗ ਕਰਨੀ ਬੜੀ ਜ਼ਰੂਰੀ ਹੈ। ਓਨੀ ਕੁ ਜਗ੍ਹਾ ਵਾ ਤੇ ਸਮਾਨ ਜ਼ਿਆਦਾ ਵਾ। ਅੱਜ ਮੈਂ ਮਹਿੰਦੀ ਲਾਉਣੀ ਸੀ ਸਿਰ ਨੂੰ, ਉਹ ਵੀ ਨਹੀਂ ਲੱਗੀ ਹੈਗੀ ਤੇ ਉਹ ਰਹਿ ਹੀ ਗਈ ਆ। ਹੁਣ ਮੈਂ ਕੱਲ੍ਹ ਐਤਵਾਰ ਵਾ, ਕੱਲ੍ਹ ਲਾਉਂਗੀ। ਮੈਂ ਸੈੱਟ ਕਰਦੀ ਆ, ਫੇਰ ਉੱਥੇ ਹੀ ਸਮਾਨ ਆ ਜਾਂਦਾ ਸਾਰਾ ਹੀ। ਚਲੋ ਜੀ, ਹੋ ਗਿਆ ਸੈੱਟ ਸਮਾਨ। ਤੇ ਇਹ ਹੈਗੇ ਆ ਫੁੱਲੇ। ਮੈਂ ਨਮਿਸ਼ ਨੂੰ ਖਾਣ ਨਹੀਂ ਦੇਣ ਡਈ ਕਿ ਉਹਨਾਂ ਖਾਂਸੀ ਲੱਗੀ ਆ ਤੇ ਉਹਦੇ ਕਰਕੇ ਮੈਂ ਕਿਹਾ ਹੈ ਨਾ ਉਹਨੂੰ ਨਾ ਹੀ ਖਾਵੇ ਤੇ ਚੰਗੀ ਗੱਲ ਆ ਹਨਾ। ਤੇ ਥੋੜੇ ਬਹੁਤੇ ਕੱਪੜੇ ਵੀ ਰਹਿ ਜਾਂਦੇ, ਕੱਪੜੇ ਤੇ ਸਵੇਰ ਦੇ ਧੁੱਪ ਗਏ ਆ, ਬਸ ਸੁੱਕਣ ਹੀ ਵਾਲੇ ਆ, ਫਿਰ ਸਾਂਭ ਦੇਣੇ ਆ। ਗੰਨੂ ਨੂੰ ਸਵਾਇਆ ਸੀ ਇਸੇ ਕਰਕੇ, ਉਹਨੂੰ ਮਾਲਿਸ਼ ਮੁਲਿਸ਼ ਕਰੂੰਗੀ ਫੇਰ ਆ, ਪਹਿਲਾਂ ਨਾਸ਼ਤਾ ਕਰੂੰਗੀ ਫੇਰ ਹੀ ਉਹਦੀ ਮਾਲਿਸ਼ ਕਰੂੰਗੀ। ਅੱਜ ਚਾਦਰ ਚੇਂਜ ਕੀਤੀ ਆ, ਦੂਜੀ ਵਿਛਾਈ ਆ। ਲਓ ਜੀ, ਗੰਨੂ ਦੀ ਚੀਕਾਂ ਆਉਣ ਲੱਗ ਪਈਆਂ, ਉੱਪਰੋਂ ਚੀਕਾਂ ਮਾਰਨ ਲੱਗ ਗਿਆ। ਹਾਂਜੀ, ਕਮਰਾ ਵੀ ਸੈੱਟ ਕਰਨਾ ਬੜਾ ਜ਼ਰੂਰੀ ਆ ਹਨਾ। ਕਮਰਾ ਸੈੱਟ ਨਾ ਨਾ ਹੋਵੇ ਤੇ ਆਪਣੇ ਆਪ 'ਚ ਹੀ ਦਲਿੱਦਰ ਪਿਆ ਰਹਿੰਦਾ ਵੀ ਹਨਾ ਕੰਮ ਕਿੱਦਾਂ ਕਰਨਾ, ਕੰਮ ਕਿੱਦਾਂ ਕਰਨਾ। ਫਿਰ ਜੇ ਇੱਦਾਂ ਬੱਚਿਆਂ ਨੂੰ ਵੇਖਦੀ ਰਹੇ ਫਿਰ ਤੇ ਕੰਮ ਇੱਦਾਂ ਰਹਿ ਜੂਗਾ ਹਨਾ। ਤੇ ਬੱਚਿਆਂ ਨੂੰ ਵੀ ਵੇਖਦੀ ਹਾਂ ਤੇ ਕੰਮ ਵੀ ਕਰਦੀ ਹਾਂ। ਤੇ ਆਹ ਵੇਖੋ ਨਾ, ਇੱਥੇ ਉੱਥੋਂ ਵਾਲ ਪਤਾ ਨਹੀਂ ਕਿਉਂ ਝੜੀ ਜਾਣ ਡੇ। ਗੰਨੂ ਬਹੁਤ ਪੁੱਟਦਾ ਵਾਲ, ਉਹਨੂੰ ਬੜੀ ਖਿਝ ਚੜ੍ਹਦੀ ਆ। ਤੇ ਪਹਿਲਾਂ ਨਾਸ਼ਤਾ ਕਰ ਲੈਂਦੀ ਹਾਂ, ਫਿਰ ਉਹਨੂੰ ਮਾਲਿਸ਼ ਕਰਦੀ ਹਾਂ ਉਹਦੀ। ਤੇ ਉਹਦੀ ਦਵਾਈ ਖਤਮ ਹੋਈ ਹੈ, ਇੱਕ ਦਵਾਈ ਮੰਗਵਾਉਣੀ ਹੈ। ਮੈਂ ਕਿਹਾ ਨਾਗਾ ਨਾ ਪੈ ਜੇ ਕਿਤੇ ਹਨਾ, ਫਰਕ ਪੈਂਦਾ ਪੈਂਦਾ ਜਿਹੜਾ ਉਹ ਰਹਿ ਜੂਗਾ। ਤੇ ਚਲੋ ਜੀ, ਨਾਸ਼ਤਾ ਕਰ ਲੈਣੀ ਪਹਿਲਾਂ, ਫਿਰ ਮਿਲਦੇ ਹਾਂ ਜੀ। ਕੱਲ੍ਹ ਦਾ ਵਲੋਗ ਅੱਜ ਸ਼ੁਰੂ ਕਰਨ ਲੱਗੀ ਹਾਂ। ਅੱਜ ਹੈਗਾ ਸੰਡੇ ਤੇ ਸਵੇਰ ਦਾ ਬਸ ਗੰਨੂ ਰੋਂਦਾ ਹੀ ਪਿਆ। ਹੁਣੇ ਇਹਨੂੰ ਸਵਾਇਆ ਵਾ, ਇਸ ਕਰਕੇ ਹੌਲੀ ਬੋਲਦੀ ਪਈ। ਸਿਰ ਧੋ ਲਿਆ, ਮਹਿੰਦੀ ਅੱਜ ਲਾਈ ਸੀ ਤੇ ਮੈਂ ਕਿਹਾ ਸਿਰਮ ਲਾ ਲੈਣੀ ਥੋੜ੍ਹਾ ਜਿਹਾ ਨਾ, ਥੋੜ੍ਹੇ ਜਿਹੇ ਆਠਰੇ ਜਿਹੇ ਵਾਲ ਤੇ ਥੋੜ੍ਹਾ ਜਿਹਾ ਅੱਜ ਵਲੋਗ ਬਣਾਵਾਂਗੇ। ਤੇ ਇੱਦਾਂ ਜੀ ਅੱਧਾ ਅੱਧਾ ਵਲੋਗ ਬਣਦਾ, ਵਲੋਗ ਪੂਰਾ ਨਹੀਂ ਬਣਦਾ ਹੈਗਾ। ਗੰਨੂ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ, ਬਹੁਤ ਜ਼ਿਆਦਾ। ਤੇ ਅੱਜ ਆਹ ਨਾਈਟ ਸੂਟ ਪਾਇਆ ਵਾਲਾ, ਇਹ ਨਾ ਡਿਲੀਵਰੀ ਟਾਈਮ, ਉਹ ਪ੍ਰੈਗਨੈਂਸੀ ਟਾਈਮ ਲਿਆ ਸੀ ਮੈਂ, ਤੇ ਇਹਦੇ 'ਚ ਬੜਾ ਕੰਫਰਟੇਬਲ ਹੀ ਆ ਨਾ, ਜਦੋਂ ਕੰਫਰਟੇਬਲ ਕੱਪੜੇ ਪਾਉਣ 'ਤੇ ਦਿਲ ਕਰਦਾ ਤਾਂ ਉਦੋਂ ਉਦੋਂ ਦਾ ਇਹ ਲਿਆ। ਮੈਂ ਤੁਹਾਨੂੰ ਵਿਖਾਉਂਦੀ ਹਾਂ। ਆਹ ਵੇਖੋ, ਵੱਡਾ ਵਾ ਕਾਫੀ।
ਇਹ ਮੈਂ ਲਿਆ ਸੀ ਐਕਸਲ, ਕਿਉਂਕਿ ਉੱਦਾਂ ਮੈਨੂੰ ਨਾ ਐਲ ਸਾਈਜ਼ ਆਉਂਦਾ ਵਾ, ਤੇ ਇੱਦਾਂ ਮੈਂ ਜਿਹੜਾ ਐਕਸਲ ਲਿਆ ਸੀ ਤੇ ਮਤਲਬ ਕਾਫੀ ਦੇਰ ਹੁਣ ਵੀ ਠੀਕ ਆ ਨਾ, ਖੁੱਲ੍ਹਾ ਖੁੱਲ੍ਹਾ ਵੈਸੇ ਚੰਗਾ ਲੱਗਦਾ ਹਨਾ, ਤੇ ਇੰਨਾ ਕੁ ਸਾਈਜ਼ ਠੀਕ ਆ। ਲਓ ਜੀ, ਬਸ ਆਪਣਾ ਵਲੌਗ ਕੰਟੀਨਿਊ ਕਰਦੇ ਹਾਂ। ਥੋੜ੍ਹਾ ਜਿਹਾ ਤਾਂ ਮੈਂ ਕੱਲ੍ਹ ਬਣਾ ਲਿਆ ਸੀ, ਥੋੜ੍ਹਾ ਮੈਂ ਕਿਹਾ ਅੱਜ ਬਣਾ ਲੈ। ਨਵਿਸ਼ ਨੂੰ ਨਵਾ ਦਿੱਤਾ ਵਾ, ਆਪੇ ਵੀ ਨਹਾ ਧੋ ਲਿਆ, ਬਸ ਗੰਨੂ ਰਹਿ ਗਿਆ ਥੋੜ੍ਹਾ ਜਿਹਾ ਨਾ, ਇਹਨੂੰ ਕੱਲ੍ਹ ਮੈਂ ਨਵਾ ਲਿਆ ਸੀ, ਅੱਜ ਨਵਾਉਣਾ ਨਹੀਂ ਆ। ਬਸ ਕੱਪੜੇ ਚੇਂਜ ਕਰਨੀ, ਮੈਂ ਕਿਹਾ ਉੱਠ ਹੀ ਨਾ ਜਾਏ ਕਿਤੇ ਮੇਰੀ ਆਵਾਜ਼ ਤੇ। ਆਪਣੇ ਆਪ ਨੂੰ ਥੋੜ੍ਹਾ ਜਿਹਾ ਸੈੱਟ ਕਰ ਲਾਂ, ਫਿਰ ਕੋਈ ਗੱਲ ਨਹੀਂ ਹੈ ਨਾ। ਥੋੜ੍ਹਾ ਜਿਹਾ ਕੰਮ ਕਰਨ ਵਾਲਾ ਵਾ, ਉਹ ਕਰੂੰਗੀ।
ਅੱਜ ਮਤਲਬ ਪੂਰੇ ਨਾ ਵੀਹ ਦਿਨ ਬਾਅਦ ਮੈਂ ਵਲੋਗ ਜਿਹੜਾ ਪਾਉਣ ਲੱਗੀ ਹਾਂ। ਵੈਸੇ ਹੀ ਨਾ ਕੱਟ ਆਫ ਜਿਹਾ ਕਰਤਾ ਸੀ social media ਤੋਂ, ਦਿਲ ਨਹੀਂ ਕਰਦਾ ਕਿ ਮੈਂ ਨਾ ਦੁਬਾਰਾ ਵਲੋਗ ਪਾਵਾਂ ਹੈ ਨਾ। ਅਤੇ ਫਿਰ ਵੀ ਮੈਂ ਕਿਹਾ ਚਲੋ ਹੁਣ ਨਾ ਕਿੰਨੇ ਦਿਨ ਹੀ ਹੋ ਗਏ ਆ, ਅਤੇ ਚਲੋ ਮੈਂ ਕਿਹਾ ਹੁਣ ਕੰਟੀਨਿਊ ਥੋੜ੍ਹਾ ਜਿਹਾ ਕਰਦੇ ਹਾਂ ਨਾ, ਹੌਲੀ ਹੌਲੀ ਕਰਾਂਗੇ। ਅਤੇ ਵੈਸੇ ਦਿਲ ਨਹੀਂ ਕਰਦਾ ਹੈਗਾ, ਬੜਾ ਕੰਪੈਲ ਕਰਨ ਦੇ ਬਾਵਜੂਦ ਫਿਰ ਮੈਂ ਜਿਹੜਾ ਉਹ ਲੱਗੀ ਬਣਾਉਣ। ਅਤੇ ਬੱਚਿਆਂ ਨਾਲ ਵੈਸੇ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਅਤੇ ਗੰਨੂ ਮੇਰੇ ਦੀ ਪਹਿਲੀ ਸਰਦੀ ਆ ਅਤੇ ਡਰ ਲੱਗਦਾ ਕਿ ਸਰਦੀ ਲੱਗ ਨਾ ਜਾਵੇ ਹੈ ਨਾ। ਇੱਕ ਵਾਰੀ ਤਾਂ ਹੁਣ ਤਾਂ ਬਿਮਾਰ ਹੋ ਗਿਆ ਹੈ ਨਾ, ਅਤੇ ਬਾ ਦੁਬਾਰਾ ਨਾ ਹੋਵੇ ਹੈ ਨਾ, ਸਰਦੀਆਂ ਵਧੀਆ ਵਧੀਆ ਨਿਕਲ ਜਾਣ। ਅਤੇ ਹੈਗੇ ਨੇ ਆਪਣਾ ਵਿਆਹ ਵੀ ਬਹੁਤ ਜ਼ਿਆਦਾ ਵਾ ਸਰਦੀਆਂ ਤੁਹਾਨੂੰ ਪਤਾ, ਅਤੇ ਉਹਦੇ ਵਿੱਚ ਫਿਰ ਬੜਾ ਬੱਚਿਆਂ ਦਾ ਧਿਆਨ ਰੱਖਣਾ ਪੈਂਦਾ ਵਾ ਨਾ। ਨਾਈਟ ਦੀ ਜਿੱਦਾਂ ਨਾਈਟ ਦਾ ਵਿਆਹ ਹੁੰਦਾ ਵਾ ਜਾਂ ਦਿਨ ਦਾ ਹੁੰਦਾ ਵਾ, ਹੁਣ ਤਾਂ ਦਿਨੇ ਮਤਲਬ ਜਰਾ ਵੀ ਧੁੱਪ ਨਹੀਂ ਨਿਕਲਦੀ ਹੈਗੀ, ਅਤੇ ਸਾਰਾ ਦਿਨ ਜਿਹੜਾ ਵਾ ਉਹ ਧੁੰਦ ਹੀ ਰਹਿੰਦੀ ਆ, ਮਤਲਬ ਧੁੱਪ ਹੀ ਨਹੀਂ ਆਉਂਦੀ ਹੈਗੀ। ਅਤੇ ਬਸ ਇੱਦਾਂ ਹੀ ਆਪਣੇ ਸਰਦੀਆਂ ਨਾ ਇੱਦਾਂ ਹੀ ਅੰਦਰ ਬਹਿ ਕੇ ਮੈਂ ਕਹਿੰਦੀ ਲੰਘ ਜਾਂਦੀਆਂ। ਜਰਾ ਕਿ ਮੈਨੂੰ ਬਾਹਰ ਲੈ ਕੇ ਜਾਂਦੀ ਹਾਂ ਅਤੇ ਫਿਰ ਸਾਰੇ ਕਹਿੰਦੇ ਅੰਦਰ ਲੈ ਜਾ ਇਹਨੂੰ, ਅੰਦਰ ਲੈ ਜਾਣਾ, ਪਹਿਲੀ ਸਰਦੀ ਆ ਅਤੇ ਪਹਿਲੀ ਸਰਦੀ ਬਚਾਅ ਹੋ ਗਿਆ ਅਤੇ ਚਲੋ ਠੀਕ ਆ ਹੈ ਨਾ, ਅੱਗੋਂ ਫਿਰ ਬੱਚੇ ਦਾ ਸਰੀਰ ਉੱਦਾਂ ਦਾ ਹੋ ਜਾਂਦਾ। ਪਰ ਬੱਚੇ ਜਿਹੜੇ ਉਹ ਅੰਦਰ ਬਹਿੰਦੇ ਹੀ ਨਹੀਂ ਹੈਗੇ, ਅਤੇ ਕਿ ਉਹਨਾਂ ਨੂੰ ਬਿਠਾਉਣਾ ਵੀ ਕਿੱਦਾਂ ਵਾ ਨਾ। ਅਤੇ ਪੂਰੇ ਮਤਲਬ ਪੂਰੀ ਸਰਦੀ ਜਿਹੜੀ ਕਹਿੰਦੇ ਜ਼ੋਰਾਂ 'ਤੇ ਆ ਗਈ ਆ। ਅਤੇ।